police ਰਿਮਾਂਡ ਤੇ ਨੌਜਵਾਨ ਸੀ, ਜਿਸ ਦਰਮਿਆਨ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦੇ ਵਿੱਚ ਗਮ ਦਾ ਮਾਹੌਲ ਹੈ। 16 ਅਪ੍ਰੈਲ ਨੂੰ police ਨੇ ਹਿਰਾਸਤ ਦੇ ਵਿੱਚ ਇਸ ਨੌਜਵਾਨ ਨੂੰ ਲਿਆ ਸੀ, ਜਿਸ ਦਰਮਿਆਨ ਨੌਜਵਾਨ ਦੀ ਮੌਤ ਹੋ ਗਈ। 2 ਦਿਨਾਂ ਦੇ police ਰਿਮਾਂਡ ਤੇ ਸੀ ਔਰ ਇਸ ਦਰਮਿਆਨ ਜੋ ਪਰਿਵਾਰਕ ਮੈਂਬਰ ਨੇ, ਜੋ ਲੋਕ ਨੇ, ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ police ਦੀ ਗੱਡੀ ਦੀ ਭੰਨਤੋੜ ਵੀ ਕੀਤੀ ਗਈ ਹੈ, ਕਿਉਂਕਿ police ਹਿਰਾਸਤ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਹੈ। 2 ਦਿਨਾਂ ਦਾ police ਦੇ ਵੱਲੋਂ ਰਿਮਾਂਡ ਲਿਆ ਗਿਆ ਸੀ ਇਸ ਨੌਜਵਾਨ ਦਾ। 16 ਅਪ੍ਰੈਲ ਨੂੰ ਹਿਰਾਸਤ ਦੇ ਵਿੱਚ ਇਸ ਨੌਜਵਾਨ ਨੂੰ ਲਿਆ ਗਿਆ ਸੀ ਔਰ ਹਿਰਾਸਤ ਦੇ ਦਰਮਿਆਨ ਹੀ ਇਸ ਨੌਜਵਾਨ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਜੋ ਪਰਿਵਾਰਕ ਮੈਂਬਰ ਨੇ, ਜੋ ਲੋਕ ਨੇ, ਇਲਾਕਾ ਨਿਵਾਸੀ ਨੇ, ਉਹਨਾਂ ਦੇ ਵੱਲੋਂ police ਦੀ ਗੱਡੀ ਦੀ ਭੰਨਤੋੜ ਵੀ ਕੀਤੀ ਗਈ। ਗੁੱਸੇ ਦੇ ਵਿੱਚ ਆਏ ਲੋਕਾਂ ਦੇ ਵੱਲੋਂ police ਦੀ ਗੱਡੀ ਦੀ ਭੰਨਤੋੜ ਕੀਤੀ ਗਈ। ਤਾਂ ਇਹ ਨੌਜਵਾਨ ਹੈ ਜਿਸ ਦੀ ਕਿ police ਹਿਰਾਸਤ ਦੇ ਵਿੱਚ ਮੌਤ ਹੋਈ ਹੈ।
ਕੁੱਟਿਆ ਮਾਰਿਆ police ਵਾਲੇ ਨੇ, ਪਹਿਲੇ ਗੋਡੇ ਤੇ ਮਾਰਿਆ, ਫਿਰ ਲੱਕ ਮਾ ਮਾਰਿਆ, ਫਿਰ ਪਹਿਲੇ ਗਲੇ में ਪਾਇਆ ਇਹਨੇ ਛੁਰੀ। ਛੁਰੀ ਮਾਰ ਕੇ ਫਿਰ ਇਹਨੇ ਮਾਰ ਮੁਰ ਕੇ ਫਿਰ ਕਹਿੰਦਾ ਫਾਂਸੀ ਲੈ ਲੈ, ਇਸ ਤਰ੍ਹਾਂ ਬੋਲਿਆ ਜੀ। ਮੈਂ ਮਿੰਨਤਾਂ ਕਰਿਆ, ਮੈਂ ਬੜੇ ਨੂੰ ਦੇ ਦੋ, ਹੱਥ ਜੋੜੀ, ਇਹਨੇ ਦਿੱਤਾ ਨਹੀਂ, ਇਹਨੇ ਦਿੱਤਾ ਨਹੀਂ police ਵਾਲੇ। ਇਹ ਜੀ ਚੰਦਰਾ।
ਜੇ ਪਹਿਲੇ ਕੋਈ ਥਾਣੇ में ਹੁੰਦਾ है, कोई थाने में होता है बाबूजी, ਛੁਰੀ ਤਬਲ ਹੁੰਦਾ। ਪਹਿਲੇ police ਵਾਲਾ ਨੇ ਪਹਿਲੇ ਇਹ ਦਿੱਤਾ ਛੁਰੀ, ਫੇਰ ਹੀ ਬਾਤ ਇਹਨੇ ਪਹਿਲੇ ਮਾਰ ਕੇ ਫੇਰ ਹੀ ਪੰਖਾ में ਲਟਕਾਤਾ police ਵਾਲਾ।
ਪ੍ਰਿੰਸ ਸੀਗਾ ਦਾ ਨਾਂ ਜੀ। ਇਹਨੂੰ 16 ਤਰੀਕ ਨੂੰ ਹਸਪਤਾਲ ਤੋਂ ਚੱਕਿਆ ਜੀ। ਇੱਕ ਮੁੰਡਾ ਹੋਰ ਤੇ ਇੱਕ ਗੈਵੀ ਤੇ ਇੱਕ ਇਹ ਥਾ ਪ੍ਰਿੰਸ।
ਕਿਹੜੇ ਕੇਸ 'ਚ ਲਿਆਂਦਾ ਇਸ?
ਕੇਸ ਤਾਂ ਹਾਲੇ ਦੱਸਿਆ ਹੀ ਨਹੀਂ ਤਾਂ ਇਹਨੂੰ 3-4 ਦਿਨ ਹੋ ਗਏ। ਕੱਲ ਪਰਸੋਂ ਕਾਲ ਗਈ ਇਹਦੀ ਵਾਈਫ ਨੂੰ, ਤਾਂ ਕਿਹਾ ਵੀ ਉਹਦਾ ਤੁਹਾਡਾ ਮੁੰਡਾ ਸਾਡੀ ਕਸਟਡੀ 'ਚ ਆ, ਵੀ ਹਾਲੇ ਕੋਈ ਗੱਲਬਾਤ ਕੀ, ਇੱਕ ਮੁੰਡਾ ਕੋਈ ਗਾਇਬ ਹੋਇਆ ਵੀ ਤਾਂ ਉਹਦੇ ਬਾਰੇ ਜਾਣਕਾਰੀ ਲੈਣੀ ਸੀ।
ਫਿਰ ਹੁਣ ਕੀ ਇਨਫੋਰਮੇਸ਼ਨ ਮਿਲੀ ਤੁਹਾਨੂੰ ਥਾਣੇ?
ਸਾਨੂੰ ਪਹਿਲਾਂ ਜੀ ਤਿੰਨ ਚਾਰ ਪਰਸੋਂ ਚੌਥੇ ਜੀ, ਪਰਸੋਂ ਦੀ ਗੱਲ ਆ, ਪਰਸੋਂ ਵੀ ਜਿੰਦਰ ਹਸਪਤਾਲ ਵੀ ਫੋਨ ਆਇਆ ਸਾਨੂੰ ਵੀ ਉੱਥੇ ਤੁਹਾਡੇ ਮੁੰਡੇ ਕਿਸੇ ਬੰਦੇ ਨੇ ਕਾਲ ਕਰਤੀ ਵੀ ਇੱਦਾਂ ਦਾ ਇਹਨੇ ਗਲਾ ਵੱਢ ਲਿਆ ਜੀ, ਇਹਨੇ ਬਾਹਾਂ ਵੱਢ ਲਈਆਂ ਜੀ। ਉੱਥੇ ਬਜਿੰਦਰ ਹਸਪਤਾਲ ਲੈ ਕੇ ਗਏ ਇਹਨੂੰ, ਪ੍ਰਿੰਸ ਨੂੰ।
ਹੁਣ ਕੀ?
ਹੁਣ ਜਾਂ ਰਾਤ ਰੋਟੀ ਲੈ ਕੇ ਆਇਆ ਤਾਂ ਉਹਨੇ ਇੱਦਾਂ ਤਾਂ ਵੀ ਉਹ ਕਰਿਆ ਹੋਇਆ ਸੀਗਾ ਵੀ ਫਾਹਾ ਲੈ, ਉਹਦੇ ਕੋਲ ਰਾਤ ਖੜਾ ਨਹੀਂ ਹੋ ਰਿਹਾ ਸੀਗਾ ਤੇ ਹਾਲਤ ਇੰਨੀ ਖਰਾਬ ਤੇ ਉਹਦੇ ਮੂੰਹ ਤੋਂ ਚੱਕਿਆ ਨਹੀਂ ਉੱਪਰ ਨੂੰ ਉਹਨੇ, ਬਿਲਕੁਲ ਜਾਨ ਨਹੀਂ ਤੀ ਲੱਤਾਂ 'ਚ ਉਹਦੇ। ਤੇ ਦੋ ਬੰਦੇ ਜਿਹੜੇ ਨਾਲ ਕਸਟਡੀ ਸੀਗੇ, ਉਹਨੇ ਚੱਕ ਕੇ ਖੜਾ ਵੀ ਕਰਿਆ ਉਹਨਾਂ ਨੇ, ਪਰ ਉੱਤੇ ਖੜਾ ਉਹ ਗਿਰ ਗਿਆ।
ਤਰੀਕ ਨੂੰ ਚੱਕ ਕੇ ਲੈ ਕੇ ਆਂਦਾ ਸੀਗਾ ਸਰ ਹਸਪਤਾਲ। ਸਰ ਤੇ ਇਹਨੂੰ ਰਾਤ ਅਸੀਂ ਰੋਟੀ ਦੇਣ ਆਏ ਹਾਂ, ਉਦੋਂ ਬਿਲਕੁਲ ਸਰ ਉੱਠ ਵੀ ਨਹੀਂ ਹੋ ਰਿਹਾ ਸੀ, ਤਾਂ ਦੋ ਮੁੰਡਿਆਂ ਨੇ ਇਹਨੂੰ ਉਠਾ ਲਿਆ। ਤੇ ਸਰ ਗੈਵੀ ਸਰ ਕਹਿੰਦੇ ਡਰਾਮੇ ਕਰਦਾ ਪਿਆ, ਇਹਨੂੰ ਨਸ਼ੇ ਦੀ ਤੋੜ ਆ ਤੇ ਇਹਨੇ ਸਹੀ ਹੋ ਜਾਣਾ। ਤੇ ਸਰ ਸਵੇਰੇ ਸਾਨੂੰ ਦੋ police ਵਾਲਾ ਕੀ ਕਹਿੰਦੇ, ਕਹਿੰਦੇ ਇਹਨੇ ਫਾਹਾ ਲੈ ਲਿਆ। ਸਰ ਉਹ ਤੋਂ ਉੱਠ ਤਾਂ ਹੋ ਨਹੀਂ ਰਿਹਾ ਸੀ, ਫਾਹਾ ਕਿੱਦਾਂ ਲੈ ਲੂਗਾ ਉਹ ਸਰ?
ਤੁਹਾਨੂੰ ਕੀ ਸ਼ੱਕ ਲੱਗਦਾ ਕਿ ਇਹਨਾਂ ਨੇ ਮਾਰਿਆ?
ਸਰ ਇਹਨਾਂ ਤੇ ਸ਼ੱਕ ਕਰੋ ਸਰ, ਜਦ ਬੰਦਾ ਉੱਠ ਹੀ ਨਹੀਂ ਸਕਦਾ ਕਿ ਦੋ ਬੰਦੇ ਨੂੰ ਉਠਾਲਦੇ ਨੇ ਸਰ, ਉਹ ਨਾਲ ਦੀ ਨਾਲ ਗਿਰ ਗਿਆ ਤੇ ਆਪ ਫਾਹਾ ਕਿਵੇਂ ਲੈ ਲੂਗਾ ਬੰਦਾ ਉਹ?
ਦੇ ਵਿੱਚ ਪਹਿਲਾਂ ਵੀ ਜੀ
ਸਰ ਪਹਿਲੇ ਵੀ ਇਹਨਾਂ ਦੇ ਨਜਾਇਜ਼।